ਲਓ ਜੀ ਬਾਈ, ਚੱਲ ਪਈ ਤਿਆਰੀ ਨੱਕਿਆਂ ਦੀ, ਚੱਲ ਪਿਆ ਕੰਮ ਤੜਕੇ ਤੜਕੇ।
ਲਓ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮੈਨ ਆਉਣੀ ਆ ਬਾਈ ਅੱਜ, ਨੱਕਿਆਂ ਦਾ ਕੰਮ ਨਿਬੇੜ ਦਈਏ, ਫਿਰ ਕਟਰ ਪਰ ਮਸ਼ੀਨ ਪਰ ਬੈਠੇ ਨੂੰ ਬੰਦੇ ਨੂੰ ਜਿਹੜਾ ਡਰਾਈਵਰ ਆ ਉਹ ਸਹੀ ਵੜ ਦਿੰਦਾ, ਕਿਉਂਕਿ ਇੱਕ ਸਾਲ ਕਟਰ ਵੱਜਿਆ ਤਾ ਨੱਕੇ ਨਾਲ। ਸੋ ਇਸ ਕਰਕੇ ਹੁਣ ਅਸੀਂ ਪਹਿਲਾਂ ਹੀ ਤਿਆਰੀ ਕਰ ਦਿੰਦੇ ਆ। ਪੰਜ ਨੱਕੇ ਆ ਖੇਤ 'ਚ ਤੇ ਇੱਕ ਉਹ ਖੂਹ ਆ ਉੱਥੇ, ਉਹ ਖੂਹ ਵੀ ਨੰਗਾ ਕਰਨਾ। ਬਹੁਤ ਵੀਡੀਓ ਦੇਖਦੇ ਆ ਵੀ ਪਤਾ ਨਹੀਂ ਲੱਗਦਾ ਹੈਗਾ, ਹੈ ਵੀ ਪਤਾ ਨਹੀਂ ਲੱਗਦਾ। ਦੇਖ ਲੈ ਕੈਮਰਾ ਘੁਮਾ ਕੇ
ਹੂੰ ਇੱਥੇ ਬਾਈ ਖੂਹ ਹੈ,
ਪਤਾ ਲੱਗਦਾ ਉਰੇ ਖੂਹ ਦਾ। ਹੁਣ ਪਹਿਲਾਂ ਹੀ ਕੰਮ ਕਰ ਦੇਣਾ ਸਾਰਾ ਹੀ। ਉੱਧਰ ਰਸਤਾ ਵੀ ਬਣਾਤਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਬਾਕੀ ਬਾਈ ਸੁਬਾਹ ਦਾ ਟਾਈਮ, ਹਾਲ ਨਹੀਂ ਕਣਕ ਬੋਲਦੀ, ਅੱਜ ਸੂਰਜ ਵੀ ਨਹੀਂ ਚੜ੍ਹਨਾ
ਧੁੱਪ ਬਾਈ ਹੈ ਨਹੀਂ ਅੱਜ, ਮੌਸਮ ਖਰਾਬ ਹੈ।
ਐ ਨਹੀਂ ਅੱਜ ਧੁੱਪ, ਮੌਸਮ ਖਰਾਬ ਆ। ਸੋ ਇਸ ਕਰਕੇ ਬਾਈ ਹੁਣ ਸਾਜਰੇ ਸਾਜਰੇ ਨੱਕਿਆਂ ਦਾ ਕੰਮ ਲੱਗਿਆ ਚੱਲਣ। ਚਲੋ ਬਾਕੀ ਲੱਗੇ ਵੇ ਆ, ਗਾਹਾਂ ਰਹਿ ਗਏ ਚਾਰ ਨੱਕੇ ਹੋਰ, ਪੰਜ ਨੱਕੇ ਆ ਸਾਡੇ ਪੂਰੇ। ਚੱਲੀ ਜਾਂਦਾ ਕੰਮ।
ਕਣਕ ਕੁਣਕ ਖੜਕਦੀ ਨਹੀਂ ਹਲੇ, ਧੁੱਪੋਂ ਲੱਗੇ ਤੇ ਖੜਕਣੀ ਇਹ।
ਧੁੱਪ ਲੱਗੇ ਤੇ ਫਿਰ ਰਾਤ ਨਹੀਂ ਲੰਘੀ ਉੱਪਰ ਯਾਰ,
ਉਸ ਪੈ ਜਾਂਦੀ ਹੈ, ਉਸ ਪੈ ਗਈ।
ਹੈਂ ਫਰਕ ਹੈ ਦਿਨ ਰਾਤ ਦਾ। ਮਾੜੀ ਜੀ ਧੁੱਪ ਘੰਟਾ ਨਿਕਲ ਗਈ ਨਾ, ਜਦੇ ਖੜਕਣ ਲੱਗ ਜਾਣਾ।
ਉੱਦਾਂ ਬਾਈ ਪੱਕੀ ਵੀ ਹੈ, ਦੇਖੋ ਸਾਰੇ ਉਹ ਮੁੜੀਆਂ ਵੇ ਬੱਲਾਂ ਹੇਠ ਨੂੰ। ਪਹਿਲਾਂ ਐਨ ਧੌਣ ਸਿੱਧੀ ਦੀ, ਹੁਣ ਧੌਣ ਗਿਰੀ ਵੀ ਇਹਨਾਂ ਦੀ ਬਾਈ। ਦੇਖੋ ਜਿੰਨੀਆਂ ਵੀ ਟੋਟਲ ਬੱਲਾਂ ਸਭ ਗਿਰੀਆਂ ਪਈਆਂ। ਹਾਂ ਵੱਢ ਹੋਣੇ ਅੱਜ ਮਹਿਕ ਵਾਲੇ ਵੀ, ਆਪਣੇ ਵਾਲੇ।
ਮਹਿਕ ਵਾਲੀ ਪਹਿਲਾਂ, ਸਾਡੇ ਵਾਲੀ ਬਾਅਦ ਚ।
ਉਹ ਰਾਜੂ ਬਾਈ ਵੀ ਬਾਈ ਲੱਗਿਆ ਪਿਆ, ਇਹ ਖਬਰੇ ਉਹ ਵੀ ਕਾਟੋ ਕਲੇਸ ਕਰ ਸਕਦਾ, ਉਹ ਵੀ ਵੱਢ ਸਕਦਾ ਅੱਜ, ਦੇਖਦੇ ਹੁਣ।
ਰਾਜੂ ਬਾਈ ਨੇ ਵੀ ਵਢਾ ਦੇਣੀ ਅੱਜ। ਲੋ ਬਾਈ ਆਹ ਬਣਿਆ ਬਾ ਰਾਹ, ਹਰੀ ਹਰੀ ਕਣਕ ਵੱਢ ਕੇ ਬਾਈ ਇੱਧਰ ਰੱਖਣੀ ਪਈ। ਉਹ ਦੇਖੋ ਬਾਈ ਇੱਧਰ ਆਪਣਾ ਟਰੈਕਟਰ ਵੀ ਆ ਗਿਆ। ਮਹਿਕ ਦੀ ਮੂਹਰੇ ਵੱਢ ਹੋਣੀ ਆ ਬਾਈ, ਟਰਾਲੀ ਖੜਾਊਗਾ ਇਹ। ਚੱਲ ਚੱਲ ਚਲੋ ਬਾਈ। ਲਓ ਬਾਈ ਟਰਾਲੇ ਦਾ ਬੈੱਡ ਵੀ ਹੋ ਗਿਆ ਕਸ,
ਫਤਿਹ ਹੋ ਗਿਆ।
ਵਿੱਚ ਪੱਤੀਆਂ ਕੱਢ ਲੈ, ਕੱਢ ਲੈ, ਕੱਢ ਦਸੀਆਂ ਕੱਢ।
ਦਸੀ ਉਰੇ।
ਆ ਦੇਖ। ਹਾਂ
ਹਾਂ, ਮੈਂ ਕਹਿੰਦਾ ਦੇਖੀ ਨਹੀਂ ਹੋਣੀ ਮਸ਼ੀਨ ਤਿਆਰ ਹੈ? ਧੁੱਪ ਨਿਕਲ ਆਈ ਹੈ।
ਮਸ਼ੀਨ ਵੀ ਬਾਈ ਤਿਆਰ ਆ, ਉਹ ਧੁੱਪ ਵੀ ਨਿਕਲ ਆਈ ਓਏ ਇੰਨੀ ਕੁ ਦੀ ਹੋਰ ਹੈਂ।
ਦੇਖਿਆ ਹੀ ਯਾਰ ਇੱਧਰ, ਦੇਖਿਆ ਹੀ ਤਾਂ ਉਧਰ।
ਹੇਠਲੀ ਪੱਤੀ ਨੂੰ ਪਾ ਲੈ ਇਹਨੂੰ, ਆ ਦੇਖ ਆਹ ਪੱਤੀ ਨੂੰ ਪਾ ਲੈ, ਆ ਦੇਖ ਆਹ ਨੀਵੀਂ ਆ ਗਈ ਇੱਧਰ, ਇਹਨੂੰ ਪਾ ਲੈ ਹੈ ਇਹਨੂੰ।
ਹਾਂ, ਆ ਦੇਖ ਇੱਧਰ ਆ ਗਈ ਬੱਤੀ। ਹਾਂ, ਤਾਲਾ ਵੀ ਲੱਗਿਆ ਹੋਇਆ ਕਰਨਾ ਵੀ। ਧੁੱਪ ਦੇਖਦੇ ਤੇ ਅਸੀਂ ਵੀ ਡਰ ਲੱਗਦਾ ਤਾ ਵੀ ਘੰਟਾ ਕੁ ਧੁੱਪ ਨਿਕਲ ਜਿਵੇਂ ਨਜ਼ਾਰਾ ਆ ਜਾਊਗਾ।
ਹੈਂ ਨਿਕਲਿਆ ਹੀ।
ਇਹਨੂੰ ਛੋਟਾ ਕਰਤੇ, ਇੱਧਰ ਛੋਟਾ ਰਹਿ ਗਿਆ।
ਧੁੱਪ ਚਾਹੀਦੀ।
ਦੇਖ ਲੈ ਰਾਜੂ ਇੰਜੀਨੀਅਰ ਕਿਹੇ ਜਿਹੇ ਆ।
ਹੈਂ, ਲੈ ਇਹ ਜਿਹਾ
ਛੋਟਾ ਕਿੱਥੇ ਰਹਿ ਗਿਆ?
ਹੂੰ ਦੇਖ
ਰਹਿ ਗਿਆ।
ਉਹ ਫੇਰ ਬੰਨ ਨਹੀਂ ਹੁੰਦਾ ਰਾਜੂ।
ਤਾਂ ਲੈ, ਅਸੀਂ ਇਹੀ ਕੰਮ ਕਰਦੇ ਆ ਕਿ ਰਾਜੂ।
ਕਿਉਂ ਨਹੀਂ ਬੰਨ ਹੁੰਦਾ?
ਉਹ ਆਹ ਦੇਖ, ਆਹ ਘੁੰਮ ਕੇ ਤੇਰਾ ਉਰੇ ਤੱਕ ਆ ਜਾਣਾ।
ਉਹ ਘੁੰਮ ਕੇ ਤਾਂ ਆਉਣਾ।
ਉਹ ਸਿੰਗਲ ਹੈ ਨਾ ਉਹ।
ਉਹ ਐਂ ਕਰ ਆੜੀ, ਆ ਜਾ ਪੁੱਤ, ਉਰੇ ਆ, ਉਰੇ ਆ।
ਨਹੀਂ ਨਹੀਂ ਨਹੀਂ।
ਉਹ ਪੈਪ ਚੱਕ ਕੇ ਲਿਆ, ਉੱਥੇ ਪਿਆ ਏ।
ਆ ਲੈ, ਆ ਘੁੰਮ ਕੇ ਜਿਹੜਾ ਵਾਧੂ ਆ ਜੇ ਕਰਦਾ।
ਕਿਹੜਾ?
ਦੇਖ ਲਾ।
ਲੈ ਆ ਗਿਆ ਉੱਥੇ ਘੁੰਮ ਕੇ ਵਾਧੂ। ਲੋ ਬਾਈ, ਬੰਦਿਆਂ ਨੇ ਇੱਕ ਕੰਮ ਕਰਿਆ, ਉਹ ਵੀ ਰਾਜੂ ਸਹੀ ਨਹੀਂ ਕਰਿਆ ਹਨਾ।
ਹਾਂਜੀ,
ਇੱਕ ਕੰਮ ਕਰਿਆ, ਉਹ ਵੀ ਸਹੀ ਨਹੀਂ ਕਰਿਆ ਆਪਣੇ ਹਿਸਾਬ ਨਾਲ।
ਆਹੋ।
ਚੱਲ ਦੇਖੀ ਜਾਊਗੀ। ਸੂਰਜ ਫੇਰ ਲਾ ਲੁੱਕ ਗਿਆ।
ਰਾਜੂ ਯਾਰ ਕੱਢ ਸੂਰਜ ਨੂੰ।
ਲੈ ਫਿਰ ਲੈ ਦੇਖ ਲੈ, ਨਿਕਲ ਗਿਆ। ਆ ਦੇਖ, ਨਿਕਲੂੰਗੇ ਨਿਕਲੂੰਗੇ।
ਹਾਂ,
ਲਿਓ ਬਈ ਓਏ ਪੈਪ ਜੀ ਵੀ।
ਹੈ ਨਹੀਂ ਖੋਲ ਦਿੰਦੇ
ਉਹ ਨਹੀਂ ਖੋਲਣਾ ਹੈਗਾ, ਉਹਦੀ ਨਿਸ਼ਾਨੀ ਆ ਵੀ ਇਹ ਉੱਥੇ ਨੂੰ ਜਾਂਦਾ ਟਰਾਲਾ ਮੇਲਿਆਂ ਨੂੰ।
ਕਿਉਂ? ਅੱਛਾ
ਹੂੰ ਫੜਾ ਦੇ ਰਾਜੂ ਨੂੰ। ਉਹ ਦੂਆ ਵੀ ਚੱਕ ਲਿਆ, ਉਹਦੇ ਪਿਆ।
ਚੱਲ
ਲਓ ਜੀ, ਪਹਿਲਾਂ ਲਾਓ ਇਹਨੂੰ।
ਇਹ ਕਿਹਨੇ ਕਰਨਾ ਮੂੰਹ ਹੈ ਅੰਦਰ ਨੂੰ ਰਾਜੂ
ਹਾਂ, ਇਹ ਜਿੱਦਾਂ ਹੀ ਕਸਿਆ ਵਾ, ਜਿੱਦਾਂ ਕਰਤਾਰਪੁਰ ਸਾਹਿਬ ਨੂੰ ਗਏ ਪਾ ਪਾਕਿਸਤਾਨ ਨੂੰ।
ਨਾ ਨਾ ਠੀਕ ਆ, ਮਾੜਾ ਜਿਹਾ ਖਿੱਚ ਲਓ, ਆ ਜਾਣਾ ਇਹਨੇ।
ਪਰਾਲੀ ਹੈ।
ਹਾਂ,
ਉਹ ਰਾਜੂ ਆ ਟੇਸਣ ਲਾਇਆ ਵਾ।
ਹਾਂ ਹਾਂ, ਇਹ ਬੀ ਐਸ ਐਨ ਐਲ ਦਾ ਟਾਵਰ।
ਬੀ ਐਸ ਐਨ ਐਲ ਦਾ ਟਾਵਰ
ਆਹੋ,
ਕੁੱਲੀ ਲਿਆ ਰਾਜੂ ਕੋ ਨਟ।
ਦੇ ਦੇ ਰਾਜੂ ਨਟ ਉੱਥੇ ਤੇ ਚੱਕ ਕੇ ਕੋਈ ਟਰੈਕਟਰ ਦੇ ਟੂਲ ਚੋਂ। ਲੈ ਬਈ, ਹੁਣ ਨਾ ਕਿਹੋ ਵੀ ਤੁਹਾਨੂੰ ਸਮਾਨ ਨਹੀਂ ਦਿੱਤਾ ਹੈਗਾ ਪੂਰਾ। ਠੀਕ ਹੈ,
ਪੈ ਗਿਆ।
ਪੈ ਜਾਣਾ ਤੇ ਚੱਲ ਪੈ ਗਿਆ।
ਮੈਂ ਦੇਖੋ ਆਊਗਾ। ਹਾਂ
ਹਾਂ ਹਾਂ, ਆ ਜਾਣਾ ਰਾਜੂ, ਆ ਜਾਣਾ। ਚੱਲ ਉਹਦੀ ਕਰਾਉਂਦੇ ਆ ਬੈਲਟ ਸੰਗਲੀ। ਚਲੋ
ਲੈ ਇੱਥੇ ਬੰਨ ਹੋਣਾ ਲੱਗਦਾ।
ਹੇਠਾਂ ਬੰਨ੍ਹ ਹੋਣਾ, ਹੇਠਾਂ ਹੇਠਾਂ ਨਹੀਂ ਛੋਟਾ ਰਹਿੰਦਾ ਡਾਲਾ, ਦੇਖ ਲੈ ਕਿੱਥੇ ਤੱਕ
ਛੋਟਾ ਵੀ ਨਾ ਰਹਿ ਜਵੇ।
ਐ ਸਰਦਾਰ ਜੀ, ਆ ਚੀਜ਼ ਲੈ ਆ ਦੇ ਇੱਥੇ ਕਾਹਦੇ ਵਾਸਤੇ ਰੱਖ ਤੇ?
ਜਾਣਾ। ਹਾਂ ਓਏ ਰੱਖਿਆ ਵਾ ਇਹ। ਲੋ ਬਾਈ, ਆ ਗਿਆ ਟਰੈਕਟਰ ਦੂਆ ਵੀ ਆਪਣਾ ਟਰਾਲਾ ਖੇਤ 'ਚ, ਜਿਹਨੂੰ ਪੱਲੀਆਂ ਕਸੀਆਂ ਤੀਆਂ ਤੇ ਉਹ ਉੱਥੇ ਨੂੰ ਬਾਈ ਉਰਲੇ ਜੇ ਮਸ਼ੀਨ ਚੱਲਦੀ ਆ ਹਲੇ। ਬਾਕੀ ਸੂਰਜ ਵੀ ਮੜਾ ਮੜਾ ਨਿਕਲ ਚੁੱਕਿਆ।
ਲੋ ਬਾਈ, ਆਪੇ ਕਮਾਊਗਾ ਹੁਣ, ਕਿਆ ਕਰਦਾ ਇਹ। ਕਟਰ ਲੈ ਕੇ ਆਉਣਾ ਬਾਈ ਪਾ ਕੇ ਮਸ਼ੀਨ ਦਾ, ਤਾਂ ਇਹ ਵੀ ਟਰਾਲਾ ਖੋਲਣਾ ਪੈ ਗਿਆ। ਚੱਲਦੇ ਆ ਬਾਕੀ ਫਿਰ ਉੱਧਰ ਨੂੰ। ਚੱਲ ਮੈਂ ਖੋਲਦਾ, ਚੱਕ ਬਸ। ਚੱਲ ਪਾ ਕੇ ਲੈ ਜਾਊਂਗਾ ਫਿਰ, ਘਿਓਰੀ ਖੜਾ ਰਹਿਣ ਦੀ ਹਲੇ, ਜਾਂ ਫੋਨ ਆ ਗਿਆ ਚਲੇ ਜਾਉਂਗੇ। ਚੱਲ ਜਾ ਫੇਰ ਪਾ ਲਾ ਉੱਥੇ ਤੇ ਸਕੰਜਾ ਪਾ ਲੈ ਜੀ, ਉੱਥੇ ਤੇ ਉੱਥੇ ਤੇ ਪਾ ਲੈ ਜੀ, ਬਾੜੇ 'ਚ ਖੜਾ ਸਕੰਜਾ ਜਾ। ਹਾਂ ਉਹਦੇ ਪਰੇ ਆਉਣਾ, ਉਹ ਇੱਥੇ ਨੂੰ ਜਾਣਾ, ਉੱਥੇ ਨੂੰ ਰੋਡੀ ਰਾਂ ਦੇ ਘਰ ਕੋਲ ਨੂੰ। ਲੋ ਬਾਈ, ਬਾਬੇ ਦੀ ਹੋ ਗਈ ਕਿਰਪਾ, ਇੱਧਰ ਮਿਲੋ।
ਕਿਆ ਬਾਈ ਕਾਇਮ
ਠੀਕ ਆ, ਹੋਰ ਵਧੀਆ ਐਨ ਵਧੀਆ ਬਾਈ। ਲੋ ਬਾਈ, ਉਧਰ ਕਟਰ ਵੀ ਪੈ ਗਿਆ ਤੇ ਸਾਹਮਣੇ ਕਾਲਾ ਬਾਈ।
ਇਹ ਟਰਾਲਾ ਅੱਗੇ ਜਾਊਗਾ ਆਪਣਾ ਨਾ,
ਹਾਂ ਚਲੋ ਬਾਈ।
ਦਿਖਾਉਣਾ ਸਾਨੂੰ ਖੇਤਾਂ 'ਚ ਜਾ ਕੇ ਦਿਖਾਉਂਦੇ ਆ ਸਾਨੂੰ ਖੇਤਾਂ 'ਚ ਜਾ ਕੇ।
ਹੈਂ ਹਾਂ ਚਲ। ਲੋ ਬਾਈ, ਪਹੁੰਚ ਚੁੱਕੇ ਆਪਾਂ ਆਪਣੇ ਖੇਤ 'ਚ।
ਚਲਾ ਖਾ ਦਿੰਦਿਆ ਕਰਨ ਦਾ ਮਾਲ, ਮੋਟਰਸਾਈਕਲ ਦੇ ਮੂਰੇ ਮੂਰੇ ਫਿਰਦਾ।
ਲੋ ਭਾਈ,
ਕਮਾਈ ਨਾ ਭਾਈ ਓਏ, ਭਾਈ ਇੱਦਾਂ ਹੀ ਰੱਖ ਦੋ ਮਿੰਟ ਲਾ ਨਾ।
ਯਾ ਲੋ ਬਾਈ, ਦੋ ਘੇਰੇ ਲੈ ਹੋ ਚੁੱਕੇ ਇੱਧਰ। ਇੱਧਰ ਆ ਗਿਆ ਉੱਪਰਲਾ ਬਾਈ ਘੇਰਾ, ਇੱਧਰ ਬਾਪੂ ਵੀ ਟਰੈਕਟਰ ਲੈ ਕੇ ਆ ਗਿਆ। ਆਪਾਂ ਕੋਲ ਬਾਈ ਆਪਣੀ ਦਾਤੀ, ਸਾਡਾ ਸੂਡਾ ਤੁਸੀਂ ਦੇਖਿਆ ਪਹਿਲਾਂ ਹੀ ਵੜਤੀ ਨਹੀਂ। ਲੋ ਬਾਈ, ਹੋ ਗਈ ਬਾਬੇ ਦੀ ਕਿਰਪਾ। ਹਾਂ ਜੱਗੇ, ਸਾਡੀ ਕਣਕ ਕਿਹੋ ਜਿਹੀ ਹੈ ਦੇਖੀ ਹੈ?
ਖੇਤ ਦਾ ਫਰਕ। ਮੀਟਰ ਲਿਆਉਂਦੇ ਜੀ ਮੋਚਰ ਵਾਲਾ।
ਹਾਂ
ਗਿਆ ਕਿਹੜੇ ਗਿਆ ਪੂਰੀ ਕਹਿੰਦਾ ਮੇਰੇ ਚੌਦਾਂ ਆਏ ਆ।
ਹਾਂ,
ਪ੍ਰਧਾਨ ਬਾਈ, ਤੈਂ ਕਦ ਵਢਾਉਣੀ ਹੈ?
ਕੱਲ ਨੂੰ ਜੀ।
ਸੁੱਕੀ ਦੀ।
ਅੱਛਾ, ਕੱਲ ਨੂੰ ਨੰਬਰ ਹੈ ਜਿਹੜਾ ਆਪਾਂ ਨੇ ਜਿੱਥੇ ਮੈਂ ਧਾਨ ਵਢਾ ਕੇ ਆਇਆ ਤਾਂ ਉਹ ਖੇਤ।
ਹੂੰ, ਕੱਲ ਨੂੰ ਨੰਬਰ ਦੁਪਹਿਰੇ ਤੇ ਬਾਅਦ। ਹਾਂ, ਉਹੀ ਖੇਤ ਜੀ।
ਬੜਾ ਖੇਤ।
ਹਾਂ,
ਹੂੰ, ਉਹ ਉੱਪਰ ਵਾਲਾ। ਛਟੀਆਂ ਤਾਂ ਨਹੀਂ ਲਾਈਆਂ ਉਹ ਚ?
ਨਹੀਂ, ਛਟੀਆਂ ਲਾਈ ਉਹ ਚ।
ਠੀਕ ਹੈ। ਹਾਂਜੀ, ਠੀਕ ਹੈ।
ਤੈਨੂੰ ਵੱਢ ਹੋਇਆ। ਹਾਂ।
ਵੱਢੋ ਵੀ ਜੀਰੀ ਵਧਾਈ, ਕਣਕ ਵੱਢੋ ਵੀ ਵਧਾਈਆਂ।
ਹੂੰ।
ਪਹਿਲਾਂ ਜੀਰੀ ਦਾ ਦੇਣ ਲੱਗਿਆ ਤੂੰ, ਉਹ ਹਲੇ ਤਿੰਨ ਮਹੀਨੇ ਪਏ ਆ, ਚਾਰ, ਉਹ ਤਿੰਨ ਚਾਰ ਮਹੀਨੇ ਪਏ ਆ ਹਲੇ।
ਉਹ ਚੱਲ ਕੋਈ ਨਹੀਂ। ਹੈਂ,
ਹਲੇ ਨਹੀਂ ਵੱਢ ਹੋਈ, ਖੱਤੀ ਖੜੀ ਹਲੇ।
ਉਹਦਾ ਖੱਤੀ ਪਰ ਅੜਿਆ ਪਿਆ,
ਓਕੇ।
ਕਹਿੰਦਾ ਜਿੱਦਣ ਖੱਤੀ ਵੱਢੂਗਾ ਉਦੋਂ ਪਾਰਟੀ ਕਰਨੀ ਆ, ਤੇ ਪਹਿਲਾਂ ਪਾਰਟੀ ਨਹੀਂ ਕਰਨੀ।
ਖੱਤੀ ਪਰ ਜ਼ੋਰ ਬਹੁਤ ਲਾਇਆ ਵਾ ਸੀ।
ਖੱਤੀ ਪਰ ਜ਼ੋਰ ਬਹੁਤ ਲਾਇਆ।
ਕਿਤੇ ਉਹਨਾਂ ਨੇ ਕਹਿੰਦੇ ਵੀ ਹੱਥੀ ਵੱਢਣੀ ਆ ਜਾਓ।
ਕੁੱਤੀ ਕਰਾ ਸਕਦੀ ਕੁਛ ਵੀ।
ਹਾਂ, ਓਕੇ।
ਹਾਂ, ਸਹੀ ਗੱਲ ਆ ਬਾਈ।
ਚਲੋ।
ਹਾਂ,
ਕਹਾਂ ਕੋ ਕਹਾਂ
ਹੜੰਬਾ ਲੈ ਕੇ ਚੱਲ। ਹਾਂ,
ਲੰਬਾ ਤਾਂ ਇੱਧਰ ਤੇ ਗਿਆ ਤਾਂ ਇਹ।
ਆ ਜਾਣਾ ਫਿਰ
ਕੌਲੇ ਕਿੱਥੇ ਆ?
ਅੱਧੇ ਘੰਟੇ ਚ।
ਲੋ ਬਾਈ, ਰੌਣਕ ਪਈ ਲੱਗੀ,
ਉਹ ਕੱਢਣ ਲੱਗਿਆ ਪਿਆ।
ਸਾਰੇ ਹੀ ਬੈਠੇ।
ਸਰੋਂ ਕੱਢਦਾ ਸਰੋਂ।
ਇੱਧਰ ਕਣਕ ਬਾਈ ਵੱਢ ਹੋ ਗਈ, ਉਹ ਟਰੈਕਟਰ ਆ ਕੇ ਖੜ ਗਿਆ।
ਛਿੱਪ ਬਰਾਬਰ ਹੋ ਗਿਆ।
ਬਰਾਬਰ ਐ ਭਾਈ, ਠੀਕ ਨੇ।
ਜਾਣਾ ਫਿਰ ਦੱਸ।
ਬਹੁਤ ਮਿਹਨਤ ਕਰੀ ਜਾਂਦੀ ਕਰਦੇ ਆ।
ਹਾਂ ਚੱਲ ਦੇਖੀ ਕਰ ਜਾਣਾ,
ਹਾਂ,
ਹਾਂ ਚੱਲ ਚਲੀਏ, ਦੇਖੀਏ ਪਾ ਕੇ ਟਰਾਲਾ ਟਰੂਲਾ।
ਕਰ ਜਾਣਾ। ਹੈਂ, ਇਹ ਤਾਂ ਬਈ ਅੱਡੇ 'ਤੇ ਚੱਲੇ ਪਾਲਟੀ ਕਰਨ ਤੇ ਇੱਥੇ ਲੈਣੀ ਹੈ, ਤੇਰਾ ਬਾਪੂ ਕਹਿ ਕੇ ਗਿਆ ਉਰੇ।
ਚੱਲ ਚੱਲ ਫੇ ਮੈਂ ਕਰ ਦਿੰਦਾ, ਮੈਂ ਦੱਬਦਾ ਕਿਤੇ।
ਚੱਲ ਫੇਰ ਪ੍ਰਧਾਨ ਆ ਜਾ।
ਚੱਲ ਚੱਲ ਪ੍ਰਧਾਨ।
ਨਹੀਂ, ਤੁਸੀਂ ਪੇਮੈਂਟ ਕਰੋ ਜਾ ਕੇ, ਫਿਰ ਮੈਂ ਆਉਂਦਾ।
ਕਿਤੇ ਕਿਤੇ ਆਪਾਂ ਦੋਵੇਂ ਲੱਗੇ ਆਈਏ, ਪੇਮੈਂਟ ਇਹਨੂੰ ਕਰਨੀ ਪੈ ਜਾਵੇ ਸਾਡੀ।
ਪਹਿਲਾਂ ਮੈਨੂੰ ਸਕਰੀਨਸ਼ਾਟ ਲੈ ਕੇ ਭੇਜੋ।
ਹੈਂ, ਆਹੋ ਠੀਕ ਆ।
ਹਾਂ,
ਤੁਹਾਡੀ
ਤੇ ਅਮਨੇ ਨੇ ਪਾਤਾ ਇੱਕ ਦਿਨ ਪੀਜੇ ਦਾ ਪਾਤਾ, ਮੈਨੂੰ ਬਹੁਤ ਵਧੀਆ, ਕਹਿੰਦਾ ਆ ਜਾ ਪਾਰਟੀ ਚੱਲਦੀ ਨਾ, ਪਾਤਾ ਠੰਡੇ ਜਿਹਾ। ਮੈਨੂੰ ਆਇਆ, ਕਹਿੰਦਾ ਉਹ ਤਾਂ ਪੁਰਾਣੀ ਪਾਈ ਵੀ ਤੇ ਫੋਟੋ ਪਾਤੀ ਤੈਨੂੰ।
ਦੇ ਦੇ ਲੈ
ਕਹਿੰਦਾ ਆ ਜਾ ਖਾਂਦੇ ਆ, ਮੈਂ ਆਇਆ ਖੇਤੋਂ ਟਾਪੋ ਟਾਪ, ਕਹਿੰਦਾ ਤਾਂ ਪੁਰਾਣੀ ਪਈ ਦੀ, ਉਹ ਚੱਕ ਕੇ ਤੈਨੂੰ ਪਾਤਾ।
ਫਿਰ ਤਾਂ ਕੋਈ ਨਾ ਕਿ ਭਾਈ ਪਰ ਪ੍ਰਧਾਨ ਈਦ ਗਈ ਕਿ ਰੋਜੇ ਮੈਂ ਵੀ ਫੋਟੋ ਪਾ ਦੂੰ।
ਹਾਂ ਹਾਂ
ਹੈਂ ਦੇਖੀ ਜਦ ਤੱਕ ਕੱਚੀ ਕਣਕ ਖਾਈ ਜਾਂਦਾ ਏ।
ਹਾਂ
ਕਣਕ ਕੋਲ ਤਾਂ ਗਿਆ ਵੀ ਨਹੀਂ ਮੈਂ ਹਲੇ, ਨਹੀਂ ਤਾਂ ਮੁੱਠੀ ਖਾ ਜਾਣੀ ਸੀ।
ਲੈ
ਹੁਣ ਤੇ ਸਵੇਰ ਦਾ ਤੂੰ ਖੇਤਰ ਲਾਗ ਲਾਗ ਗਬਰੇ ਕਿਹੜੀ ਕਣਕ ਆਇਆ
ਹਾਂ,
ਚੱਲ ਫਿਰ
ਬਾਈ? ਸਰੋਂ ਵੀ ਖਾਣ ਦਾ ਪਾਈ ਆ ਕਿ ਸਰੋਂ ਵੀ ਖਾਏ
ਖਾ ਜਾਊਗਾ।
ਚੱਲੀਏ।
ਚਲੋ ਬਾਈ, ਲੋ ਬਾਈ ਪਹੁੰਚ ਗਏ ਦੂਸਰੇ ਖੇਤ 'ਚ।
ਪੀਪੀ ਦੇ ਕਿਆ ਆਪਣਾ।
ਉਧਰਲੇ ਚੋਂ ਕੰਮ ਨਿਬੜਨ ਤੋਂ ਬਾਅਦ ਬੰਦੇ ਬੈਠੇ ਤੇ ਬਾਈ ਇਹ ਕਣਕ ਆ ਜਿਹੜੀ, ਇਹ ਆਪਣੀ ਅੱਠ ਸੌ ਛੱਬੀ ਬੀਜ, ਪਹਿਲਾਂ ਅੱਠ ਸੌ ਉਣਹੱਤਰ ਵੱਢਿਆ ਦਾ, ਇਹ ਬੀਜ ਥੋੜਾ ਜ਼ਿਆਦਾ ਕੁੜਕਿਆ ਵਾ ਲੱਗਦਾ। ਕੁਰਸੀ ਤੇ ਵੜ ਮੈਂ ਕਿਹਾ ਲੋ ਬਾਈ ਬਾਪੂ ਵੀ ਪਹੁੰਚ ਗਿਆ। ਲੋ ਬਾਈ ਪ੍ਰਧਾਨ ਬਾਈ ਕਣਕ ਬਹੁਤ ਸੁੱਕੀ ਆ ਇਹ।
ਹਾਂ, ਤਾਂ ਹੀ ਗਿਰਦੀ ਆ ਆਹ ਬਾਹਰ।
ਹਾਂ
ਮਸ਼ੀਨ ਨਾਲ ਮਾਰੀ ਲੁੜਕ ਕੇ ਗਿਰ ਗਈ ਬਾਹਰ। ਉਹ ਮਸ਼ੀਨ ਨੇੜੇ, ਉਹ ਟਰਾਲਾ ਨੇੜੇ ਲੱਗ ਗਿਆ ਹੈ। ਕੋਈ ਨਹੀਂ।
ਲੈ ਭਾਈ ਭੂਤਨੀਆਂ ਜਿਹੀਆਂ ਨੱਚਦੀਆਂ ਦੇਖ ਬਾਈ।
ਹਾਂ ਹਾਂ, ਹੂੰ
ਬਾਈ ਹੋਰ ਦੱਸਾਂ, ਪਿੰਡ ਅੱਠ ਸੌ ਉਣਹੱਤਰ ਬੀਜ ਚ ਤਾਂ ਇਹ ਅੱਠ ਸੌ ਛੱਬੀ, ਇਹ ਬੀਜ ਜ਼ਿਆਦਾ ਪੱਕ ਗਿਆ।
ਹੂੰ ਪੱਕ ਗਿਆ ਨਾ, ਬੱਲੇ ਦੱਸ ਰਹੀ ਹੈ, ਮੁੜ ਗਈ ਹਾਕੀ ਟੈਪ ਹੋ ਗਈ ਨਾ।
ਹੂੰ ਬਾਕੀ ਬਾਈ ਕੱਲ ਨੂੰ ਪ੍ਰਧਾਨ ਬਾਈ ਨੇ ਨਵੇਂ ਟਰੈਕਟਰ ਨਾਲ ਕਣਕ ਵਢਾਉਣੀ ਹਨਾ।
ਹਾਂ, ਕੱਲ ਨੂੰ ਮੱਥਾ ਟੇਕਾਂਗੇ ਭਾਈ। ਹੂੰ
ਹਾਂ ਹਰੇ ਜੌਂਡੀਅਰ ਵਰਗਾ ਵੇ ਹੈ, ਅਸੀਂ ਰੰਗ ਕਰਾਇਆ ਗੇਟਾਂ ਨੂੰ।
ਹਾਂ, ਹੋਰ ਕਿਆ।
ਠੀਕ ਨੇ
ਪਾਦਾ ਬਹੁਤ ਆ ਜਾਣੀ, ਗੇਅਰ ਬਹੁਤ ਬਦਲਨੇ ਪੈਂਦੇ ਹਨਾ। ਇੱਕ ਮੈਨੂੰ ਤਾਂ ਘੋੜ ਲੱਗਦੀ ਹੈ, ਸਾਈਡ ਪਰ ਗੇਅਰ ਆ ਜੀਟਰ ਤੇ ਮੈਂ ਕੋਲੇ ਬਦਲੀ ਜਾਂਦਾ ਇਹਦਾ।
ਪ੍ਰਧਾਨ, ਮੈਨੂੰ ਐਂ ਦੱਸ, ਹੁਣ ਤੈਨੂੰ ਐਂ ਲੱਗਦਾ ਨਾ ਵੀ ਮੈਂ ਕਰੇਟਾ ਹੀ ਚਲਾ ਰਿਹਾ ਹੈਂ?
ਹਾਂ, ਕਰੇਟਾ ਤੇ ਵੀ ਵਧੀਆ ਚੱਲਦਾ ਮਨੇ ਤੇਰੇ ਨਾਲ ਕਿਆ ਸਰਬਜੀਤ ਦਾ ਕਰੇਟਾ ਤੇ ਵਧੀਆ ਚੱਲਦਾ ਟਰੈਕਟਰ।
ਹਾਂ
ਮੈਂ ਪਰਸੋਂ ਕਿਹਾ ਕੁੜੀ ਨੂੰ, ਮੈਂ ਸਿਮਾ ਮੈਨੂੰ ਹਲੇ ਗੱਡੀ ਚਲਾਉਣੀ ਔਖੀ ਲੱਗਦੀ, ਮੈਨੂੰ ਇਹ ਬਹੁਤ ਸੌਖਾ ਲੱਗਦਾ ਟਰੈਕਟਰ।
ਸਹੀ। ਹੂੰ ਹਾਂ, ਚੀਜ਼ ਆ ਬਾਈ, ਟਰੈਕਟਰ ਥੋੜੋ ਆ ਉਹ।
ਹਾਂ
ਠੀਕ ਨੀ? ਚਲੋ ਲੈ ਭਾਈ, ਹੋ ਗਈ ਵਾਹਿਗੁਰੂ ਦੀ ਕਿਰਪਾ ਬਾਈ, ਕੰਮ ਨੇਪਰੇ ਚੜ ਗਿਆ। ਤੇ ਉਧਰ ਭਾਈ ਕਾਲਾ ਬਾਈ ਖੜਾ, ਸਾਰੇ ਜਾਣੇ ਆਪਣੇ ਆਪਣੇ ਕੰਮ 'ਚ ਲੱਗੇ ਹੋਏ ਆ।
ਚੱਲ ਓਏ, ਇਹਨੂੰ ਉੱਪਰ ਬਿਠਾਉਣਾ ਯਾਰ ਬਾਈ ਨੂੰ, ਛੱਡ ਆ ਜਾ ਛੇਤੀ ਚੱਲ ਬੈਠ ਮਸ਼ੀਨ ਪਰ।
ਉਹ ਹਾਂ
ਸਾਲ ਤੱਕ ਉੱਥੀ ਇਹਦੇ ਮਖਾ ਉੱਥੀ
ਜਾਣਾ ਨਹੀਂ ਇਹਦੇ ਕਰਕੇ ਤਾਂ ਜੱਗਾ ਕਹਿਣਾ ਉਹ ਇਹਦੇ ਕਰਕੇ
ਪ੍ਰਧਾਨ ਆ, ਕੱਪੜੇ ਤਾਂ ਖੋਲ ਲੈਣ ਤੈਨੂੰ
ਕੱਪੜੇ ਸਾਡਾ ਬੈਗ ਗੇਟ ਮੂਹਰੇ ਹੀ ਪਿਆ, ਜੱਗੇ ਨੇ ਘਰੇ ਅੰਦਰ ਜਾ ਕੇ ਹੁਣ।
ਪਤਾ ਕਿਆ ਕਿਆ ਪ੍ਰਧਾਨ ਕਿਆ ਕਹਿੰਦੇ, ਇਹਦੇ ਕਰਕੇ ਜੱਗਾ ਕਹਿੰਦਾ ਇੰਨੇ ਹੋਰ ਦੀ ਵੱਢ ਦਾ ਮੁੰਡਾ ਸਕੂਲ ਗਿਆ ਹੋਇਆ।
ਹਾਂ
ਹਾਂ, ਕਹਿੰਦਾ ਉੱਪਰ
ਤੇਰੇ।
ਕੋਲੇ ਉੱਪਰ ਬੈਠਣਾ
ਬਿਠਾਉਣਾ ਇਹ।
ਚਲੋ ਬਾਈ,
ਆ ਬਈ ਜੱਗੇ ਦੇ ਚੱਲਦੇ ਆ ਹੁਣ।
ਚੱਲ ਗੋਲੂ ਨੂੰ ਮਾਰੀ ਖਾ ਕੇ ਚੱਲ ਖੜਾ ਉੱਪਰ
ਹੁੰਦਾ ਭਾਈ।
ਕਾਲੇ ਮੈਂ ਲੈ ਚਲਾਂ ਜੱਗੇ ਦੇ ਨੇ ਗੋਲੇ ਨੂੰ ਵੀ ਖਿਲਾ ਦੇ ਉਰੇ, ਮੈਂ ਇਹਨੇ ਲੈ ਚੱਲਦਾ ਉੱਥੇ ਨੂੰ ਆ ਜਾ ਤੂੰ, ਉਹਦੇ ਤੈਂ ਚਲਾਉਣੇ ਮੋਟਰਸਾਈਕਲ ਚੱਕ ਲਈ। ਜਾਂ ਐਂ ਕਰ ਅਸੀਂ ਉੱਥੇ ਨੂੰ ਚੱਲੇ, ਤੂੰ ਆ ਜਾ ਸਮਾਨ ਚੱਕ ਕੇ ਉੱਥੇ ਨੂੰ, ਠੀਕ ਆ?
ਚਲੋ ਹਾਂ ਬਾਈ ਕਾਲੇ ਬਾਈ, ਧੰਨਵਾਦ,
ਹੈ ਖੜਾ ਮੋਟਰਸਾਈਕਲ।
ਲੈ ਭਾਈ ਨਿਬੜ ਗਿਆ ਸਾਰੀ ਦਾ ਕੰਮ ਹੈ।
Thank you ਬਾਈ ਪ੍ਰਧਾਨ।
ਪਰ ਨਹੀਂ ਹਲੇ ਖੱਤੀ ਰਹਿ ਗਈ।
ਹਾਂਜੀ ਹਾਂਜੀ ਹਾਂਜੀ, ਹੋ ਰਹਿ ਗਈ ਜੀ। ਲੋ ਬਾਈ, ਵੱਢ ਹੋ ਗਈ ਆਪਣੀ ਕਣਕ ਤੇ ਬਾਪੂ ਡਰਾਈਵਰ। ਲਾ ਬਾਈ, ਲੋ ਗੇਅਰ 'ਚ ਲੋ ਰੇਸ 'ਚ ਕਹਿੰਦਾ ਬੈਕ ਕਰ ਦੇਣਾ। ਇਹ ਆ ਬਾਈ ਪੁਰਾਣੇ ਡਰਾਈਵਰ ਖੁੰਡ। ਲੋ ਚਲੋ।